ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮੌਕੇ ਖੈੜੇ ਬਾਲਾ ਚੱਕ ਵਿੱਚ ਜੋ ਕਿ ਦੁੱਧ ਦਾ ਲੰਗਰ ਲਗਾਇਆ ਗਿਆ। ਇਹ ਲੰਗਰ ਸਾਰੀ ਸਾਧ ਸੰਗਤ ਵੱਲੋਂ ਲਗਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਲੰਗਰ ਜਦ ਬਾਬਾ ਮੋਤੀ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਛਕਾਇਆ ਸੀ ਤੇ ਨਾਲ ਹੀ ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ। ਇਹਦੇ ਸਬੰਧ ਵਿੱਚ ਸਾਡੇ ਪੱਤਰਕਾਰ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime Tv, ਅੱਡਾ ਟਾਹਲੀ ਸਾਹਿਬ। ਜੀ, ਅੱਜ ਅੱਡੇ ਦੇ ਉੱਪਰ ਜਿਹੜਾ ਵਾ ਦੁੱਧ ਦਾ ਲੰਗਰ ਛਕਾਇਆ ਜਾ ਰਿਹਾ, ਕਿਸ ਸਬੰਧ ਵਿੱਚ ਛਕਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ, ਉਹਨਾਂ ਦੇ ਸ਼ਹੀਦੀ ਸੰਬੰਧ ਦੇ ਵਿੱਚ ਇਹ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਉੱਥੇ ਜ਼ਾਲਮਾਂ ਨੇ ਉਹਨਾਂ ਨੂੰ ਛਕਣ ਵਾਸਤੇ ਕੁਛ ਨਹੀਂ ਦਿੱਤਾ। ਉੱਥੇ ਬਾਬਾ ਮੋਤੀ ਮਹਿਰਾ ਜੀ ਗਏ, ਉਹਨਾਂ ਨੇ ਦੁੱਧ ਦਾ ਲੰਗਰ ਛਕਾਇਆ ਤੇ 3 ਦਿਨ ਉਹਨਾਂ ਨੇ ਸੇਵਾ ਕੀਤੀ, ਜਿਨ੍ਹਾਂ ਨੂੰ ਸੇਵਾ ਦੇ ਵਜੋਂ ਉਹਨਾਂ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ ਤੇ ਬਹੁਤ ਵੱਡੀ ਸੇਵਾ ਵਾ ਉਹਨਾਂ ਦੀ। ਉਹ ਅੱਜ ਉਹਨਾਂ ਦੀ ਸੇਵਾ ਨੂੰ ਮੁੱਖ ਰੱਖ ਕੇ ਅੱਗੇ ਜਿਹੜਾ ਸਾਰਾ ਇਹ ਪ੍ਰੋਗਰਾਮ ਚੱਲ ਰਿਹਾ। ਤੇ ਪਿੰਡ ਖੈੜੇ ਬਾਲਾ ਚੱਕ ਵੱਲੋਂ ਜੋ ਇਹ ਲੰਗਰ ਲਗਾਇਆ ਗਿਆ, ਦੁੱਧ ਦਾ ਲੰਗਰ ਲੱਗਾ ਵਾ, ਸਾਰੇ ਨਗਰ ਵੱਲੋਂ ਇਹ ਸੇਵਾ ਹੋ ਰਹੀ ਹੈ ਜੀ। ਮਹਾਰਾਜ ਸਭ ਦੀ ਕਿਰਪਾ ਕਰੇ, ਸਭ ਦੇ ਉੱਤੇ ਕਿਰਪਾ ਕਰਨ, ਮਹਾਰਾਜ ਮਿਹਰ ਰੱਖਣ ਤੇ ਸਾਧ ਸੰਗਤ ਦੇ ਉੱਤੇ ਤੰਦਰੁਸਤੀ ਦੀਆਂ ਦਾਤਾਂ ਬਖਸ਼ਣ, ਨੌਜਵਾਨੀ ਨੂੰ ਸਿੱਖੀ ਦੇ ਵਿੱਚ ਆਉਣ ਦੀ ਪ੍ਰੇਰਨਾ ਬਖਸ਼ਿਸ਼ ਪਾਤਸ਼ਾਹ ਜੀ ਕਰਨ, ਘਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨ।